ਤਰੀ ਹਰਿਆਣਾ ਦੇ ਸੀਐਲ ਨੈਪ ਸਿੰਘ ਛੈਣੀ ਦਾ ਫਤਿਹਗੜ ਝੂੜੀਆਂ ਉੱਤੇ ਭਾਰਤੀ ਕਿਸਾਨ ਕੁੰਨੇ ਕ੍ਰਾਂਤੀਕਾਰੀ ਵਿਰੋਧ ਕੀਤਾ। ਅਸੀਂ ਦਿੱਲੀ ਨਹੀਂ ਜਾ ਸਕਦੇ। ਅਸੀਂ ਆਪਣੀ ਰਾਜਧਾਨੀ ਤੇ ਨਹੀਂ ਜਾ ਸਕਦੇ ਤੇ ਇਹ ਕੌਣ ਹੁੰਦੇ ਸਾਡੀ ਪੰਜਾਬ ਦੀ ਢਿੱਟੀ ਚਾਉਣ ਵਾਸਤੇ ਇਹ ਕਰਕੇ ਜਿੰਨੀ ਸਾਡੇ ਕੋਲ ਤਾਕਤ ਸੀਗੀ ਤਾਕਤ ਦੇ ਮੁਕਾਬਕ ਅਸੀਂ ਉਹਦਾ ਵਿਰੋਧ ਕੀਤਾ। ਵਿਰੋਧ ਕਰਨਾ ਸਾਡਾ ਜੱਥੇਬੰਦਕਤਾ ਹੈ ਕਿ ਭਾਰਤ ਅੰਦਰ ਜਿਸ ਤਰੀਕੇ ਨਾਲ ਫਿਰਕਾਪਰਸਤੀ ਫਲਾ ਕੇ ਭਾਜਪਾ ਸਰਕਾਰ ਲੋਕਾਂ ਨੂੰ ਮੰਡਨ ਜਾ ਰਹੀ ਹੈ ਤੇ ਦੇਸ਼ ਨੂੰ ਤੋੜਨ ਜਾ ਰਹੀ ਹੈ ਇਹਦਾ ਸਾਨੂੰ ਅੱਖ ਧੋਕ ਹੈ ਸੀ ਮੁੱਖ ਮੰਤਰੀ ਹਰਿਆਣਾ ਨਸੀਬ ਨਾਇਬ ਸਿੰਘ ਸ਼ੈਣੀ ਦਾ ਫਡੇਗੜ ਚੂੜੀਆਂ ਉੱਤੇ ਭਾਰਤੀ ਕਿਸਾਨ ਯੂਨੀਤ ਕ੍ਰਾਂਤੀਕਾਰੀ ਨੇ ਵਿਰੋਧ ਕੀਤਾ ਕਿਉਂਕਿ ਸਾਡਾ ਕੇਐਮਐਮ ਦਾ ਪਿਆਸ ਕਮ ਗੈਰ ਰਾਜਨੀਤਿਕ ਦਾ ਭਾਰਤ ਪੱਧਰ ਤੇ ਸੱਤਾ ਅੱਜ ਅਸੀਂ ਇੱਕ ਸਟੇਜ ਤੇ ਨੱਡਾ ਜੀ ਜਿਹੜੇ ਅੰਬਰਸਰ ਰਾਏ ਨੇ ਉਹਦਾ ਵਿਰੋਧ ਕੀਤਾ ਮੋਗ ਪ੍ਰਧਾਨ ਮੰਤਰੀ ਦਾ ਹਿਸ਼ਾਰਪੁਰਜ ਵਿਰੋਧ ਕੀਤਾ ਤੇ ਇਹਨਾਂ ਦਾ ਵਿਰੋਧ ਕੀਤਾ ਜਿਹੜਾ ਜੁਪੀ ਵਾਲਾ ਮੁੱਖ ਮੰਤਰੀ ਆ ਉਹਦਾ ਵਿਰੋਧ ਕੀਤਾ ਵਿਰੋਧ ਕਰਨਾ ਸਾਡਾ ਜਥੇਬੰਦਕ ਤੱਥ ਇਹ ਆ ਕਿ ਭਾਰਤ ਅੰਦਰ ਜਿਸ ਤਰੀਕੇ ਨਾਲ ਫਿਰਕਾਪਰਸਤੀ ਫਲਾ ਕੇ ਭਾਜਪਾ ਸਰਕਾਰ ਲੋਕਾਂ ਨੂੰ ਮੰਡਨ ਜਾ ਰਹੀ ਹੈ ਤੇ ਦੇਸ਼ ਨੂੰ ਤੋੜਨ ਜਾ ਰਹੀ ਹੈ ਇਹਦਾ ਸਾਨੂੰ ਅਤਿ ਦੁੱਖ ਹੈ ਤੇ ਜਿੱਤਰੀ ਕਿਹੜਾ ਕਿਸਾਨਾਂ ਦੇ ਕਤਲ ਕੀਤੇ ਨੇ 730 ਬੰਦੇ ਇੱਕ ਸਾਲ ਚ ਪਹਿਲਾਂ ਉੱਥੇ ਮਰਵਾਏ ਨੇ ਹੁਣ ਹਰਿਆਣੇ ਵਾਲੀ ਸਰਕਾਰ ਨੇ ਕੇ ਲੜਾ ਕੇ ਉੱਥੇ ਫੋਰਸ ਲਾ ਕੇ ਸੱਤ ਸੱਤ ਲਹਿਰਾਂ ਲਾ ਕੇ ਸਾਡੇ ਬੰਦਿਆਂ ਦੇ ਗੋਲੀਆਂ ਦੇ ਬੰਬ ਚਲਾਏ ਨੇ ਤੇ ਸਾਡੇ ਸ਼ਬਖੜ ਮਰ ਕੇ ਨੌਜਾਨ ਸ਼ਹੀਦ ਜਿਹੜਾ ਕੀਤੇ ਨੇ ਜਿਹਦੀਆਂ ਇਕਰੇ ਛੱਬਦਾਂ ਵਿੱਚ ਨੇ ਖੇਦੀ ਕਰਦੇ ਨੇ ਭਾਰ ਸਰਕਾਰ ਤੇ ਇਸ ਕਾਰਵਾਈ ਦੀ ਨਖੇਦੀ ਕਰਦੇ ਆ ਮੰਗ ਕਰਦੇ ਆ ਕਿ ਭਾਰ ਸਰਕਾਰ ਸਾਹਮਣੇ ਜੀ ਦੇ ਢਹਿ ਚੜੀ ਹੋਈ ਆ ਕੋਪਰੇਟ ਖਰਾਨੇ ਦੇ ਢਹਿ ਚੜੀ ਹੋਈ ਆ ਉਹਨਾਂ ਦਾ 16 ਲੱਖ ਕਰੋੜ ਰੁਪਇਆ ਮਾਫ ਕਰ ਦਿੱਤਾ ਗਿਆ ਸਾਡੇ ਕਿਸਾਨਾਂ ਨੂੰ ਇੱਕ துਕੀ ਨਹੀਂ ਦਿੱਤੀ ਗਈ ਦਸਾਂ ਰਾਜ ਕੀਤਾ ਜੇ ਇੱਥੇ ਕੋਈ ਫੁੱਸਲਾ ਮੇਰਾ ਵੀਰ ਜਾਂ ਕੋਈ ਸਬਲ ਮੇਰਾ ਵੀਰ ਪਰ ਡਿਊਟੀ ਕਰਨ ਵਾਲਾ ਵੀਰ ਜਾ ਪੱਤਰ ਕਰੋ ਮੇਰਾ ਵੀਰ ਜਾਂ ਕੋ ਕਿਸਾਨ ਵੀਰ ਇੱਕ ਵੀ ਡਿਮਾਂਡ ਪੰਜਾਬ ਦੇ ਲੋਕਾਂ ਦੀ ਹੱਲ ਕੀਤੀ ਹੋਈ ਭਾਰਤੀ ਸਰਕਾਰ ਨੇ ਤੇ ਮੈਂ ਉਹ ਦੇਣਦਾਰ ਹੋਊਗਾ ਕਿਉਂਕਿ ਭਾਰਤੀ ਸਰਕਾਰ ਨੇ ਜੇ ਸੁਣੀ ਹੈ ਤੇ 1 ਸਾਲ 13 ਮਹੀਨੇ ਉੱਥੇ ਬੈਠ ਕੇ ਅਸੀਂ ਕਾਲੇ ਨੂੰ ਰੱਦ ਕਰਾਏ ਨੇ ਜਦ ਕਿ ਕੋਵਿਡ ਸਮੇਂ ਇਹਨਾਂ ਨੇ ਚੋਰੀ ਛੱਪੇ 5 ਜੂਨ ਨੂੰ ਬਣਾਏ ਸੀ ਤਾਂ ਉਹਨੂੰ ਰੱਦ ਕਰਾਇਆ ਤਾਂ ਅਸੀਂ ਮੰਗ ਕੀਤੀ ਹੈ ਕਲ ਕਫੀਰਪੁਰ ਖੀਰੀ ਵਾਲੇ ਤੇ ਹੋਰ ਜਿਹੇ ਮਸਲੇ ਸਾਡੇ ਐ ਐਸਕੇਮ ਐਮਐਸਪੀ ਤੇ ਬਸਵਾਮੀ ਨਾਥਨ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕੀਤੀ ਜਾਵੇ ਨਹੀਂ ਤੇ ਸਾਡੀ ਇਹ ਲੜਾਈ ਹੁਣ ਚਿਰ ਚਾਲੂ ਰਹੂਗੀ ਬੇਸ਼ੱਕ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਜਿੱਥੇ ਮਰਜ਼ੀ ਪਾਈ ਜਾਣ ਅਸੀਂ ਭਾਏ ਨਹੀਂ ਭਾਟ ਪਾੜਾ ਤੇ ਅਸੀਂ ਪਹਿਲੇ ਰੋਧ ਕਰ ਰਹੇ ਹਾਂ ਨਾਲ ਇਥੋਂ ਦੀ ਸਰਕਾਰ ਜਿਹੜੀ ਆ ਉਹ ਕੋਈ ਵੀ ਹੋਵੇ ਭਾਵੇਂ 75 ਸਾਲਾਂ ਚ ਕਿਸੇ ਦਾ ਕੋਈ ਨਹੀਂ ਸਵਾਰਿਆ ਇਹਨਾਂ ਨੇ ਇਸ ਕਰਕੇ ਭਾਓ ਮੈਂ ਤੁਹਾਨੂੰ ਆਪਣੀ ਬੇਨਤੀ ਕਰਦਾ ਕਿ ਆਪੋ ਜੀ ਦੇ ਪਿੰਡਾਂ 'ਚ ਸਲੂਕ ਰੱਖੋ ਫੋਟਾਂ ਪਾਓ ਤੇ ਠੀਕ ਤਰੀਕੇ ਨਾਲ ਜਿੱਥੇ-ਜਿੱਥੇ ਕਹੇ ਨੇ ਵੋਟ ਪਾਉਣੀਆਂ ਕੋਈ ਪਾਏ ਨਹੀਂ ਜੱਥੇਬੰਦ ਕ ਸਾਡਾ ਫੈਸਲਾ ਕਿ ਅਸੀਂ ਵੋਟ ਨਹੀਂ ਪਾਉਣੀ ਕਿਉਂਕਿ ਉਹ ਜਿਹੜੇ ਹਾਕਮਾਂ ਨੂੰ ਅਸੀਂ ਨਹੀਂ ਚੁਣਨਾ ਜਿਹੜੇ ਦੇ ਹਾਕਮ ਸਮਹਿਕ ਬਗਉਂਦੇ ਹੁਣ ਦੇਸ਼ ਵਿਰੋਧੀ ਹੁਣ ਦੇਸ਼ ਨੂੰ ਫਟਕਾਉਂਦੇ ਹੁਣ ਕਿਸਾਨਾਂ ਨਹੀਂ ਸੁਣਦੇ ਹੁਣ ਉਹਨਾਂ ਨੂੰ ਨਹੀਂ ਇਥੋਂ ਵੋਟ ਪਾਉਣ ਜਾਣੀ ਇਹਨਾਂ ਕੋਈ ਕਹਿੰਦਾ ਆ ਮੋਦੀ ਸਰਕਾਰ ਅੱਜ ਅਸੀਂ ਹਰਿਆਣੇ ਦਾ ਮੁੱਖ ਮੰਤਰੀ ਜਿਹੜਾ ਫਟੇਗੜ ਦੀ ਧਰਤੀ ਤੇ ਆਇਆ ਉਹਨੂੰ ਆਪਣਾ ਵਿਰੋਧ ਕਰਨ ਵਾਸਤੇ ਉਹਨੂੰ ਕਾਲੇ ਝੰਡੇ ਪਖਾਉਣ ਵਾਸਤੇ ਆਏ ਥਾ ਕਿਉਂ ਜੇ ਅਸੀਂ ਦਿੱਲੀ ਨਹੀਂ ਜਾ ਸਕਦੇ ਅਸੀਂ ਆਪਣੀ ਰਾਜਧਾਨੀ ਤੇ ਨਹੀਂ ਜਾ ਸਕਦੇ ਤੇ ਇਹ ਕੌਣ ਹੁੰਦੇ ਸਾਡੀ ਪੰਜਾਬ ਦੀ ਧਰਤੀ ਚ ਆਉਣ ਵਾਸਤੇ ਇਸ ਕਰਕੇ ਜਿੰਨੀ ਸਾਡੇ ਕੋਲ ਤਾਕਤ ਸੀਗੀ ਤਾਕਤ ਦੇ ਮੁਤਾਬਕ ਅਸੀਂ ਉਹਦਾ ਵਿਰੋਧ ਕੀਤਾ ਔਰ ਇਹਨੇ ਯੋਜਨਾ ਕੀਤਾ ਕਿ ਉਹਨੂੰ ਜਾਂਦੇ ਟਾਈਮ ਵੀ ਅਸੀਂ ਕਿ ਕਿਸੇ ਪਿੰਡਾਂ ਵਿੱਚ ਵੀ ਬੂਥ ਨਹੀਂ ਲਗੰਦਿਆਂਗੇ ਚਾਹੇ ਇਹਨਾਂ ਦੇ ਕੋਈ ਵੀ ਨਵੇਂ بڑے ਮੰਤਰੀ ਵੀ ਭੱਜ ਕੇ ਵੇਖ ਲੈਣ ਹਾਂ ਇਹਨਾਂ ਦੇ ਪਿੰਡਾਂ ਵਿੱਚ ਬੂਥ ਨਹੀਂ ਲਗੰਦਿਆਂਗੇ